ਸਾਨੂੰ ਕੋਰਟ ਤੇ ਪੂਰਾ ਭਰੋਸਾ ਹੈ, ਗੁਰੂ ਸਾਹਿਬ ਤੇ ਪੂਰਾ ਭਰੋਸਾ ਹੈ।
ਮੈਮ ਸਾਹਮਣੇ।
ਜੋ ਅਹ, ਹੋਊਗਾ ਗੁਰੂ ਸਾਹਿਬ ਠੀਕ ਕਰਨਗੇ, ਚੜ੍ਹਦੀ ਕਲਾ ਹੋਊਗੀ ਸਾਡੇ।
ਮੈਮ ਸਾਹਮਣੇ। ਮੈਮ ਸਾਹਮਣੇ ਦੇਖਿਓ।
ਕੀ ਇਹ ਵਿਧਾਨ ਸਭਾ 'ਚ ਬੋਲਦੇ ਨੇ, ਕੀ ਇੱਥੇ ਬੋਲਦੇ ਨੇ, ਕੀ ਬਾਹਰ ਆ ਕੇ ਬੋਲਦੇ ਨੇ, ਕੀ ਅੰਦਰ ਬੋਲਦੇ ਨੇ। ਅਸੀਂ ਤਾਂ ਚਾਹੁੰਦੇ ਹਾਂ ਕਿ ਤੁਸੀਂ ਸਾਰੇ ਅੰਦਰ ਆ ਕੇ ਦੇਖੋ ਕੀ ਹੋ ਰਿਹਾ ਹੈ। ਮੈਂ ਬੜੀ ਅਹ, ਹੈਰਾਨ ਹੈ ਕਿ ਚੰਡੀਗੜ੍ਹ ਵਰਗੀ ਵਰਗੀ ਪੁਲਿਸ, ਉਹਨਾਂ ਨੇ ਅਜੇ ਤੱਕ ਕੁਝ ਨਹੀਂ ਕੀਤਾ। ਅਹ, ਸਾਨੂੰ ਕੋਰਟ ਤੇ ਪੂਰਾ ਭਰੋਸਾ ਹੈ, ਗੁਰੂ ਸਾਹਿਬ ਤੇ ਪੂਰਾ ਭਰੋਸਾ ਹੈ।
ਮੈਮ ਸਾਹਮਣੇ।
ਜੋ ਅਹ, ਹੋਊਗਾ ਗੁਰੂ ਸਾਹਿਬ ਠੀਕ ਕਰਨਗੇ, ਚੜ੍ਹਦੀ ਕਲਾ ਹੋਊਗੀ ਸਾਡੇ।
ਮੈਮ ਸਾਹਮਣੇ। ਮੈਮ ਸਾਹਮਣੇ ਦੇਖਿਓ।
ਜੀ।
ਸਾਨੂੰ ਪੂਰੀ ਉਮੀਦ ਹੈ।
ਪੰਜ ਸੌ ਚਾਲੀ ਕਰੋੜ ਦੀ ਗੱਲ ਹੋਵੇ, ਇੱਕ ਕਈ ਜ਼ਮੀਨ ਦੀ ਗੱਲ ਹੋਵੇ ਜਾਂ ਫਿਰ ਹੋਰ ਲੈਪਟਾਪ ਦੀ, ਮੋਬਾਈਲ ਦੀ ਗੱਲ ਹੋਵੇ, ਹੁਣ ਤੱਕ ਦੀ ਕਾਫੀ ਚੀਜ਼ਾਂ ਨਿਕਲ ਕਰ ਸਾਹਮਣੇ ਆ ਰਹੀ। ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਸਾਰੇ?
ਇਹ ਸਾਰਾ ਕੁਝ ਤੁਹਾਡੇ ਸਾਹਮਣੇ ਹੈ, ਸਬ
ਹੂੰ
ਮੈਮ ਸਾਹਮਣੇ।
ਜੁਡਿਸ ਹੈ। ਮੈਂ ਮੈਂ ਕੋਰਟ ਦੀ ਪ੍ਰੋਸੀਡਿੰਗਸ ਬਾਰੇ ਕੁਝ ਨਹੀਂ ਕਹਿਣਾ ਚਾਹੁੰਦੀ। ਸਾਰਿਆਂ ਦੇ ਸਾਹਮਣੇ ਸੱਚ ਆ ਜਾਊਗਾ ਕਿ ਕੀ ਸੱਚ ਹੈ, ਕੀ ਝੂਠ ਹੈ, ਕੀ ਇਹ ਵਿਧਾਨ ਸਭਾ 'ਚ ਬੋਲਦੇ ਨੇ, ਕੀ ਇੱਥੇ ਬੋਲਦੇ ਨੇ, ਕੀ ਬਾਹਰ ਆ ਕੇ ਬੋਲਦੇ ਨੇ, ਕੀ ਅੰਦਰ ਬੋਲਦੇ ਨੇ।
ਹੂੰ
ਅਸੀਂ ਤਾਂ ਚਾਹੁੰਦੇ ਹਾਂ ਕਿ ਤੁਸੀਂ ਸਾਰੇ ਅੰਦਰ ਆ ਕੇ ਦੇਖੋ ਕੀ ਹੋ ਰਿਹਾ ਹੈ।
ਹੂੰ
ਪਹਿਲਾਂ ਇਦਾਂ ਦਾ ਕਦੀ ਕੇਸ ਨਹੀਂ ਆਇਆ ਜਿਹਦੇ 'ਚ ਡੇਟ ਤੇ ਡੇਟ ਪੈਂਦੀ ਹੋਵੇ ਇੰਨੀਆਂ ਤਰੀਕਾਂ, ਸੱਤ ਤੋਂ ਅੱਠ, ਅੱਠ ਤਰੀਕਾਂ, ਨੌ ਤਰੀਕਾਂ ਪੈ ਚੁੱਕੀਆਂ ਹੁਣ ਤੱਕ ਜੀ, ਜੋ ਉਹ ਵੀ ਜ਼ਮਾਨਤ ਅਰਜ਼ੀ ਨੂੰ ਲੈ ਕੇ ਜੀ।
ਹੂੰ ਜ਼ਮਾਨਤ ਅਰਜ਼ੀ ਨੂੰ ਲੈ ਕੇ। ਜੀ।
ਇਹ how grateful can you be more to the honourable court? ਸਾਡੀ ਗੱਲ ਸੁਣਾਈ ਸੁਣੀ ਜਾ ਰਹੀ ਹੈ, ਡੇ ਟੂ ਡੇ ਪ੍ਰੋਸੀਡਿੰਗਸ ਚੱਲ ਰਹੀਆਂ।
ਹੂੰ
ਇਸ no party who wants justice can be more grateful.
ਹੂੰ
ਤੇ ਸੁਣਵਾਈ ਹੋ ਰਹੀ ਹੈ, ਅ, ਸਾਡੀਆਂ ਸਾਰੀਆਂ ਗੱਲਾਂ ਸੁਣੀਆਂ ਜਾ ਰਹੀਆਂ ਨੇ। ਔਰ ਮੈਂ ਤੁਹਾਨੂੰ ਜ਼ਰੂਰ ਇੱਕ ਗੱਲ ਦੱਸਣਾ ਚਾਹੁੰਦਾ ਕਿ ਜਿਹੜੀ ਜਿਹੜੀ ਗੱਲਾਂ ਤੇ ਰਿਮਾਂਡ ਹੋਇਆ ਸੀ, ਉਹ ਖਤਮ ਹੋ ਗਿਆ, ਉਹ ਜ਼ਿਕਰ ਹੀ ਨਹੀਂ ਆਉਂਦਾ। ਅਨੈਕਸ਼ਰ ਇੱਕ, ਅਨੈਕਸ਼ਰ ਦੋ, ਅਨੈਕਸ਼ਰ ਤਿੰਨ, ਅਨੈਕਸ਼ਰ ਚਾਰ, ਅੱਜ ਕੋਰਟ 'ਚ ਦਲੀਲ ਸੀ, ਇਹ ਤਾਂ ਅਸੀਂ ਤਿਆਰ ਹੀ ਨਹੀਂ ਕੀਤੇ। ਜਿਹੜੀ ਸਾਰੀ ਕੰਟੈਂਟ ਹੈ ਐਫ ਆਈ ਆਰ ਦੀ, ਅਸੀਂ ਤਾਂ ਲਿਖੀ ਨਹੀਂ, ਉਹ ਤਾਂ ਪਿਛਲੀ ਐਸ ਆਈ ਟੀ ਨੇ ਭੇਜਿਆ ਸੀ, ਅਸੀਂ ਤਾਂ ਨਵਾਂ ਕੇਸ ਬਣਾ ਰਹੇ ਹਾਂ। ਇਹਨਾਂ ਦੀ ਅੱਜ ਇਹ ਬਹਿਸ ਸੀ ਕੋਰਟ 'ਚ। ਤੇ ਜੇ ਐਸਆਈਟੀ ਨੇ ਸਾਰੀ ਇਨਵੈਸਟੀਗੇਸ਼ਨ ਕੀਤੀ ਸੀ, ਅਨੈਕਸ਼ਰ ਇੱਕ, ਅਨੈਕਸ਼ਰ ਦੋ, ਅਨੈਕਸ਼ਰ ਤਿੰਨ, ਅਨੈਕਸ਼ਰ ਚਾਰ ਸਾਰਾ ਡੀਏ ਦਾ ਬਣਾਇਆ ਸੀ, ਤੇ ਉਹਨਾਂ ਨੇ ਉਸੇ ਪਰਚੇ 'ਚ ਕਰਪਸ਼ਨ ਐਕਟ 'ਚ ਅਫੈਂਸ ਐਡ ਕਿਉਂ ਨਾ ਕੀਤਾ? ਕਿਉਂਕਿ ਅੰਦਰ ਦੇਣਾ ਸੀ। ਇਹ ਗੱਲਾਂ ਅੱਜ ਕੋਰਟ 'ਚ ਕਹਿ ਕੇ ਗਏ ਨੇ, ਜਦ ਦੱਸਿਆ ਕਿ ਜਿਹੜਾ ਤੁਸੀਂ ਡਿਸਪ੍ਰੋਪੋਰਸ਼ਨ ਐਸੈਟ ਦਾ ਕੇਸ ਬਣਾਇਆ ਹੈ ਇੱਕ ਕਰੋੜ ਸਤਵੰਜਾ ਲੱਖ ਦਾ, ਇਹ ਤਾਂ ਸਾਹਮਣੇ ਆ ਗਿਆ ਕਿ ਇੱਕ ਕਰੋੜ ਸਤਵੰਜਾ ਲੱਖ ਰੁਪਇਆ ਜਿਹੜਾ ਸੀਗਾ, ਉਹ ਤਾਂ ਅਕਾਊਂਟਡ ਫॉर ਮਨੀ ਸੀ। ਕਹਿੰਦੇ ਇਹ ਤਾਂ ਅਸੀਂ ਬਣਾਇਆ ਹੀ ਨਹੀਂ, ਇਹ ਤਾਂ ਕਿਸੇ ਹੋਰ ਨੇ ਬਣਾਤਾ। This was their argument today. And ਤੁਸੀਂ ਅੱਜ ਫੈਰੀ ਸੋਫੜ ਜੀ ਨੂੰ ਪੁੱਛ ਲਿਓ, ਕਿਉਂਕਿ ਪੀਆਈਪੀ ਸਿੰਘ ਅੱਜ ਬਿਮਾਰ ਸਨ, ਉਹ ਆਏ ਨਹੀਂ। ਉਹ ਇੰਨੀ ਗੱਲ ਦੱਸ ਦੇਣ ਕਿ ਜੋ ਇਹ ਦਾਸ ਗੱਲ ਕਰ ਰਿਹਾ ਹੈ, ਇਹ ਸੱਚੀ ਹੈ ਕਿ ਝੂਠੀ। ਇਹਨਾਂ ਨੇ ਕਿਹਾ ਜੀ ਜਿਹੜਾ ਸਾਰਾ ਪਰਚਾ ਹੈ, A to Z entire F I R including annexure, ਅਸੀਂ ਨਹੀਂ ਬਣਾਏ, ਇਹ ਐਸਆਈਟੀ ਨੇ ਬਣਾਏ ਹੈ। ਫਿਰ ਉਹਨਾਂ ਨੇ ਕਿਉਂ ਨਹੀਂ ਬਈ ਐਡ ਕੀਤਾ ਅਫੈਂਸ? ਮੈਂ ਫਿਰ ਪੁੱਛਣਾ ਚਾਹੁੰਦਾ, ਮੇਰੇ ਉਹ ਉਨੱਤੀ ਮੋਬਾਈਲ ਫੋਨ, ਉਹ ਮੇਰਾ ਸਰਾਣਾ, ਉਹ ਮੇਰੇ ਹਜ਼ਾਰ ਏਕੜ, ਪਲੀਜ਼ ਮੈਨੂੰ ਦੇ ਦਿਓ। ਮੇਰੇ ਪੰਜ ਸੌ ਚਾਲੀ ਕਰੋੜ ਵੀ ਮੈਨੂੰ ਦੇ ਦਿਓ। ਕਿੱਧਰ ਨੇ? ਅੱਜ ਉਹ ਕੋਈ ਜ਼ਿਕਰ ਨਹੀਂ ਹੋਇਆ।